ਇੱਥੇ ਆਏ ਸੀਗੇ 1704 ਈਸਵੀ ਵਿੱਚ, ਥੋੜਾ ਟਾਈਮ ਰਹੇ ਸੀ ਤੇ ਇੱਥੋਂ ਇੱਕ ਸੁਨੇਹਾ ਭੇਜਿਆ ਸੀ। ਕਿੱਲਾ ਰਾਏਪੁਰ ਪਿੰਡ ਪੈਂਦਾ ਆਪਣੇ ਪਿੰਡ ਦੇ ਨਾਲ, ਮਤਲਬ ਕਿ ਉਵੇਂ ਪਈ ਆ ਲੱਕੜਾਂ ਦੇ ਤੇ ਆ ਉਵੇਂ ਇੱਕ ਘੋੜਾ ਬਣਾ ਕੇ ਰੱਖਿਆ ਹੈ ਉਸ ਕਲਰ ਦਾ ਉਵੇਂ ਹੀ ਆ। ਮੈਂ ਰੇਡੂਆ ਪੁੱਛਿਆ ਅੰਕਲ, ਮੈਂ ਚੱਲਦਾ? ਕਹਿੰਦੇ ਚੱਲਦਾ, ਜਦੀ ਚਲਾਤਾ।
नहीं भूली कि उन्होंने ही मुझे मेरे हाथों को पकड़कर कलम के साथ मुझे लिख
ਹਾਂਜੀ, ਅੱਜ ਦੀ ਰਾਈਡ ਪਿੰਡ ਖੇੜਾ ਤੋਂ ਫਲਾਹੀ ਸਾਹਿਬ ਜਾਣਾ ਆਪਾਂ ਗੁਰਦੁਆਰਾ ਸਾਹਿਬ।
ਇਹ ਆ ਕੈਂਡ ਪਕੌੜਾ ਜੰਕਸ਼ਨ ਤੇ ਨਹਿਰ ਤੇ ਆਪਾਂ ਖੜੇ ਆ ਕੇ ਤਕਰੀਬਨ 10-11 ਕਿਲੋਮੀਟਰ ਆ ਗਏ ਹੋਵਾਂਗੇ ਤੇ ਇਧਰੋਂ ਆਪਾਂ ਪਿੱਛੋਂ ਆਏ ਆ। ਇਹ ਆਉਂਦੀ ਆ ਸੜਕ ਆਪਣੇ ਮਲੇਰਕੋਟਲੇ ਤੋਂ ਤੇ ਇੱਧਰ ਜਾਂਦੀ ਆ ਲੁਧਿਆਣੇ ਤੇ ਆਪਾਂ ਉਹ ਸਾਹਮਣੇ ਮੁੜ ਜਾਣਾ ਵਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਇੱਕ ਨਵੀਂ ਵੀਡੀਓ ਵਿੱਚ ਸਵਾਗਤ ਆ। ਅੱਜ ਆਪਾਂ ਚੱਲੇ ਸੀਗੇ ਜੀ ਆਪਣੇ ਗੁਰਦੁਆਰਾ ਸਾਹਿਬ, ਆਪਣੇ ਨੇੜੇ ਹੀ ਆ ਇੱਥੇ ਪਿੰਡ ਤੋਂ 10, 12, 15 ਕਿਲੋਮੀਟਰ ਦੇ, 10 ਕੁ ਕਿਲੋਮੀਟਰ ਆ Gurudwara Falahi Sahib. ਤੇ ਆਪਾਂ ਸਾਈਕਲ ਤੇ ਕੀਤੀ ਅੱਜ ਵੀ ਰਾਈਡ। ਤੇ ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ ਆ, ਆਪਾਂ ਤੁਹਾਨੂੰ ਉੱਥੇ ਜਾ ਕੇ ਦੱਸਦੇ ਆ। ਆਪਾਂ ਡੇਹਲੋਂ ਤੋਂ ਅੱਗੇ ਆ ਗਏ, ਆਪਾਂ ਤਕਰੀਬਨ ਨਹਿਰ ਦੇ ਨਾਲ ਨਾਲ ਆਪਾਂ ਜਿਹੜਾ ਲੁਧਿਆਣੇ ਟੂ ਮਲੇਰਕੋਟਲਾ ਰੋਡ ਆ, ਉਹ ਤੋਂ ਥੱਲੇ ਆ ਗਏ ਹੁਣ। ਤੇ ਨਹਿਰ ਤਕਰੀਬਨ ਸੁੱਕੀ ਪਈ ਆ ਹਜੇ ਤੱਕ, ਪਾਣੀ ਮਾੜਾ ਮੋਟਾ ਮੈਨੂੰ ਲੱਗਦਾ ਖੜਾ ਹੀ ਆ ਪਾਣੀ, ਚੱਲਦੀ ਚੁਲਦੀ ਤਾਂ ਹੈ ਨਹੀਂ ਗੀ। ਪਿੱਛੇ ਕੋਈ ਮੇਲਾ ਜਿਹਾ ਲੱਗਿਆ ਹੋਇਆ ਸੀਗਾ, ਪਾਣੀ ਪੂਣੀ 'ਚ ਨਹਾਈ ਨੂਈ ਜਾਂਦੇ ਸੀਗੇ ਲੋਕ। ਤੇ ਗੁਰਦੁਆਰਾ ਸਾਹਿਬ ਆਪਾਂ ਤੋਂ ਤਕਰੀਬਨ ਇੱਥੋਂ 1 ਕਿਲੋਮੀਟਰ ਤੋਂ ਵੀ ਘੱਟ ਹੀ ਹੋਊਗਾ, ਉਹ ਸਾਹਮਣੇ ਬਸ ਦੇਖਣ ਲੱਗ ਜਾਣਾ। ਤੇ ਇਤਿਹਾਸ ਆਪਾਂ ਜਾ ਕੇ ਦੱਸਦੇ ਆਂ ਗੁਰਦੁਆਰਾ ਸਾਹਿਬ ਤੇ ਵੀਡੀਓ ਨਾਲ ਜੁੜੇ ਰਹੋ। ਜਿਹਨੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਰੋਡ ਬਹੁਤ ਸ਼ਾਨਦਾਰ ਆ, ਸਿੰਗਲ ਰੋਡ ਆ, ਪਰ ਐ ਸੁੰਨਾ ਜਿਹਾ ਪਿਆ। ਇੱਧਰ ਐ ਦਰਖਤ ਨੇ ਸਫੈਦੇ ਤੇ ਇੱਧਰ ਨਹਿਰ ਆ ਗਈ। ਇੱਥੋਂ ਨਹਿਰ ਥੋੜੀ ਧਿਆਨ ਨਾਲ ਦੇਖੋ, ਉਹ ਪਿੱਛੇ ਦਿਖਦੀ ਨਹੀਂ ਸੀ ਉਦੋਂ ਜਦੋਂ ਮੈਂ ਦੂਜਾ ਕੈਮਰਾ ਔਨ ਕੀਤਾ ਹੋਇਆ ਸੀਗਾ। ਤੇ ਇੰਨਾ ਕੁ ਪਾਣੀ ਆ, ਪਾਣੀ ਖੜਾ ਹੀ ਆ ਤਕਰੀਬਨ। ਤੇ ਰੋਡ ਤੇ ਆਵਾਜਾਈ ਘੱਟ ਆ। ਤੇ ਇਹ ਅੱਗੇ ਦਲਿਆਂ ਦਲੂਆਂ ਹੋ ਕੇ ਨਾ ਪਿੰਡ ਇੱਕ ਦੋ ਆਉਂਦੇ ਨੇ, ਫਿਰ ਆਲਮਗੀਰ ਸਾਹਿਬ ਚਲੇ ਜਾਂਦਾ ਵਾ ਇਹ ਰੋਡ। ਬਸ ਆਪਾਂ 2-3 ਮਿੰਟ ਦੇ ਵਿੱਚ ਵਿੱਚ ਗੁਰਦੁਆਰਾ ਸਾਹਿਬ ਆਪਾਂ ਪਹੁੰਚ ਜਾਣਾ ਵਾ। ਬਣੇ ਰਹੋ ਵੀਡੀਓ ਨਾਲ।
ਲਓ ਜੀ, ਆਹ ਬੋਰਡ ਆ ਗਿਆ, Gurudwara Falahi Sahib, ਪਾਤਸ਼ਾਹੀ 10ਵੀਂ, ਪਿੰਡ ਦਲੇ, ਲੁਧਿਆਣਾ। ਤੇ ਇੱਥੇ ਬੋਤੇ ਬਾਤੇ ਵਾਹਵਾ ਖੜੇ ਨੇ। ਇੱਥੇ ਵੀ ਮੈਨੂੰ ਲੱਗਦਾ ਕੋਈ ਹੈਗਾ ਪ੍ਰੋਗਰਾਮ। ਇੱਧਰ ਗੱਡੀਆਂ ਗੁੱਡੀਆਂ ਵਾਲੇ ਨੇ ਮੈਨੂੰ ਲੱਗਦਾ ਘਰ ਘੁਰ ਪਾਏ ਹੋਏ ਨੇ, ਉਹਨਾਂ ਦੇ ਨੇ ਆ ਬੋਤੇ ਬਾਤੇ ਜੇ ਸਾਰੇ। ਤੇ ਉੱਥੇ ਵੀ ਅੱਜ ਵਾਹਵਾ ਹੀ ਇਕੱਠ ਲੱਗਦਾ। ਉਹ ਆ ਗਿਆ ਸਾਹਮਣੇ। ਤੇ ਬੱਤਕਾਂ ਬੁੱਤਕਾਂ ਬਹੁਤ ਨੇ ਇੱਥੇ ਕੰਢੇ ਤੇ, ਪੱਕਾ ਕਰਕੇ ਬਣਾਇਆ ਹੋਇਆ ਇਹਨਾਂ ਦਾ। ਢੋਲ ਢਾਲ ਵੱਜ ਰਹੇ ਨੇ, ਕੋਈ ਹੈਗਾ ਲੱਗਦਾ ਪ੍ਰੋਗਰਾਮ ਅੱਜ। ਆਹ ਦੇਖੋ, ਮੈਂ ਇਹਨਾਂ ਬੱਤਕਾਂ ਦੀ ਗੱਲ ਕਰਦਾ ਸੀਗਾ, ਕਿਵੇਂ ਰੌਲਾ ਪਾਇਆ ਦੇਖੋ ਇਹਨਾਂ ਨੇ, ਉਹ ਫਿਰਦੀਆਂ ਨੇ। ਤੇ ਮੈਂ ਜ਼ੂਮ ਕਰਦਾ ਮਾੜਾ ਜਿਹਾ, ਆਹ ਦੇਖੋ, ਲੈ ਕਿੰਨੀਆਂ ਬੈਠੀਆਂ ਦੇਖ। ਤੇ ਇੱਧਰ ਵੀ ਅੱਜ ਇਕੱਠ ਕੁੱਠ ਵਾਹਵਾ ਹੀ ਲੱਗਦਾ ਹੈਗਾ ਕੋਈ ਪ੍ਰੋਗਰਾਮ। ਉੱਧਰ ਉਹਦੇ ਇਕੱਠ ਜਿਹਾ ਖਾਸਾ ਕਰੀ ਬੈਠੇ ਨੇ, ਪਤਾ ਨਹੀਂ ਕੀ ਚੱਕਰ ਆ। ਤੇ ਗੁਰਦੁਆਰਾ ਸਾਹਿਬ ਆਪਣਾ ਆ ਗਿਆ ਇੱਧਰ। ਆਪਾਂ ਅੰਦਰ ਚੱਲਦੇ ਆਂ, ਦਰਸ਼ਨ ਮੇਲੇ ਕਰਦੇ ਆਂ, ਫਿਰ ਦੱਸਦੇ ਆਂ ਆਪਾਂ ਇੱਥੋਂ ਦਾ ਇਤਿਹਾਸ। ਇੱਧਰ ਸਾਹਮਣੇ ਗੁਰਦੁਆਰਾ ਸਾਹਿਬ ਹੋ ਜਾਂਦਾ ਰਸਤਾ। ਅੰਬਾਂ ਉਂਬਾਂ ਦੇ ਬਾਗ ਇੱਥੇ, ਦਰਖਤ ਬਹੁਤ ਆ, ਜਿਵੇਂ ਬਾਗ ਹੁੰਦਾ ਇਦਾਂ ਵਾ, ਛਾਂ ਹੀ ਛਾਂ ਆ ਸਾਰੇ ਪਾਸੇ। ਤੇ ਉੱਧਰ ਲੰਗਰ ਸਾਹਿਬ ਆ ਗਿਆ, ਦਰਸ਼ਨ ਕਰਦੇ ਆ ਪਹਿਲਾਂ। ਸਾਈਕਲ ਆਪਾਂ ਉਰੇ ਲਾ ਦਿੰਨੇ ਆ ਤੇ ਇੱਕ ਆ ਲੌਕ ਲਿਆਂਦਾ ਨਾਲ ਆਪਾਂ, ਤੇ ਲੌਕ ਇਹਨੂੰ ਆਪਾਂ ਲਾ ਦਿੰਨੇ ਆ ਤੇ ਫਿਰ ਚੱਲਦੇ ਆ। ਬਸ ਇਹਦੇ ਵਿੱਚ ਦੀ ਲੰਘਾਤਾ ਇੱਕ ਵਾਰ, ਦੋ ਤਿੰਨ ਵਾਰੀ ਆਪਾਂ ਇਹਦੇ 'ਚ ਦੀ ਕੱਢਤਾ, ਬਹੁਤ ਓਕੇ ਆ ਕੰਮ। ਤੇ ਆਹ ਚਾਬੀ ਆ ਗਈ। ਬਹੁਤ ਨਾ ਸ਼ਾਂਤੀ ਵਾਲੀ ਜਿਵੇਂ ਜਗ੍ਹਾ, ਰਮਣੀਕ ਜਗ੍ਹਾ ਤੇ ਗੁਰਦੁਆਰਾ ਸਾਹਿਬ ਹੈਗਾ ਵਾ, ਬਹੁਤ ਸ਼ਾਂਤੀ ਆ। ਬਸ ਪੰਛੀਆਂ ਦੀਆਂ ਆਵਾਜ਼ਾਂ ਆਉਂਦੀਆਂ ਨੇ ਬਸ। ਹਾਂਜੀ, ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਇਦਾਂ ਵਾ, ਜਦੋਂ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਨੰਦਪੁਰ ਛੱਡਿਆ ਸੀ ਤੇ ਉਹ ਰੋਪੜ ਆ ਕੇ ਰੁਕੇ ਸੀਗੇ। ਰੋਪੜ ਤੋਂ ਫਿਰ ਅੱਗੇ ਜਦੋਂ ਆਏ, ਫਿਰ ਉਸ ਤੋਂ ਬਾਅਦ ਉਹਨਾਂ ਦਾ ਮੁਗਲਾਂ ਦਾ ਇੱਕ ਟਿੱਡੀ ਦਲ ਸੀਗਾ, ਉਹਨਾਂ ਨਾਲ ਮੁਕਾਬਲਾ ਹੋਇਆ, ਜਿੱਥੇ ਕਿ ਥੋੜ੍ਹੇ ਸਿੰਘ ਸੀਗੇ, ਪਰ ਉਹਨਾਂ ਨੇ ਉੱਥੇ ਉਹਨਾਂ ਦੇ ਵੀ ਦੰਦ ਖੱਟੇ ਕੀਤੇ। ਤੇ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਗੇ ਝਾੜ ਸਾਹਿਬ, ਚਮਕੌਰ ਸਾਹਿਬ ਹੁੰਦੇ ਹੋਏ ਤੇ ਫਿਰ ਅੱਗੇ ਇੱਥੇ ਆਏ ਸੀਗੇ, ਆਪਣੇ ਆਲਮਗੀਰ ਸਾਹਿਬ ਆਏ ਸੀ, ਸੌਰੀ।
ਤੇ ਆਲਮਗੀਰ ਸਾਹਿਬ ਤੋਂ ਬਾਅਦ ਫਿਰ ਇਹ ਇੱਥੇ ਆਏ ਸੀਗੇ 1704 ਈਸਵੀ ਵਿੱਚ। ਤੇ ਇੱਥੇ ਆ ਕੇ ਤਕਰੀਬਨ ਉਹਨਾਂ ਨੇ ਥੋੜ੍ਹਾ ਟਾਈਮ ਰਹੇ ਸੀ ਤੇ ਇੱਥੋਂ ਇੱਕ ਸੁਨੇਹਾ ਭੇਜਿਆ ਸੀ, ਕਿੱਲਾ ਰਾਏਪੁਰ ਪਿੰਡ ਪੈਂਦਾ ਆਪਣੇ ਪਿੰਡ ਦੇ ਨਾਲ, ਵੀ ਉੱਥੇ ਸਿੱਖ ਸੀਗਾ ਕਿ ਅਸੀਂ ਆਏ ਆ ਇੱਥੇ, ਸਾਨੂੰ ਮਿਲੋ ਆ ਕੇ, ਕੋਈ ਜਾਣ ਪਛਾਣ ਸੀਗੀ। ਤੇ ਉਸ ਤੋਂ ਬਾਅਦ ਪਰ ਉਹ ਆਏ ਨਹੀਂ ਸੀਗੇ। ਤੇ ਇੱਥੇ ਹੀ ਗੁਰੂ ਮਹਾਰਾਜ ਨੇ ਆਪਣਾ ਜਿਹੜਾ ਘੋੜਾ ਬੰਨਿਆ ਸੀ ਇੱਕ ਦਰਖਤ ਨਾਲ, ਉਹ ਵੀ ਤੁਹਾਨੂੰ ਦਰਸ਼ਨ ਕਰਾਉਣੇ ਆ। ਤੇ ਫਿਰ ਉਸ ਤੋਂ ਬਾਅਦ ਮਹਾਰਾਜ ਚਲੇ ਗਏ ਸੀ ਪਿੰਡ ਰਤਨਾ ਟਾਹਲੀ ਸਾਹਿਬ। ਤੇ ਉੱਥੇ ਕੁਝ ਸਿੱਖਾਂ ਨੂੰ ਪਤਾ ਲੱਗਿਆ ਵੀ ਗੁਰੂ ਸਾਹਿਬ ਦੀ ਮਤਲਬ ਕਿ ਉਹ ਕੀਤੀ ਆ, ਸਿੱਖ ਨੂੰ ਬੁਲਾਇਆ ਗਿਆ ਸੀ, ਉਹ ਆਇਆ ਨਹੀਂ। ਉਹਨਾਂ ਨੇ ਮਾਫੀ ਮੰਗੀ ਤੇ ਗੁਰੂ ਸਾਹਿਬ ਵਾਸਤੇ ਦਮਾਲਾ, ਦਸ਼ਾਲਾ, ਕੁਝ ਵਸਤਰ ਲੈ ਕੇ ਗਏ ਸੀਗੇ। ਤੇ ਉਸ ਤੋਂ ਬਾਅਦ ਗੁਰੂ ਮਹਾਰਾਜ ਫਿਰ ਉਸ ਤੋਂ ਬਾਅਦ ਅੱਗੇ ਗਏ ਸੀਗੇ। ਤੇ ਇਹ ਆ ਜੀ ਇੱਥੋਂ ਦਾ ਇਤਿਹਾਸ। ਇਹ ਪਿੰਡ ਪੈਂਦਾ ਨਾਲ ਦਲੇ ਪਿੰਡ ਆ ਤੇ ਗੁਰਦੁਆਰਾ ਸਾਹਿਬ ਦਾ ਨਾਂ ਫਿਰ ਫਲਾਹੀ ਸਾਹਿਬ ਪੈ ਗਿਆ ਸੀ। ਤੇ ਹੁਣ ਆਪਾਂ ਤੁਹਾਨੂੰ ਉਹ ਦਰਸ਼ਨ ਕਰਾਉਣੇ ਆ ਦਰਖਤ ਦੇ, ਪਵਿੱਤਰ ਦਰਖਤ ਦੇ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਜਿਹੜਾ ਘੋੜਾ ਬੰਨਿਆ ਸੀਗਾ ਤੇ ਵਿਸ਼ਰਾਮ ਕੀਤਾ ਸੀ ਤੇ ਇਹ ਗੁਰਦੁਆਰਾ ਸਾਹਿਬ ਦਾ ਨਾਮ ਪਿਆ ਸੀਗਾ। ਹਾਂਜੀ, ਇਹ ਆ ਜੀ ਉਹ ਦਰਖਤ ਜਿੱਥੇ ਜਦੋਂ ਗੁਰੂ ਗੋਬਿੰਦ ਸਿੰਘ ਜੀ 1704 ਈਸਵੀ ਵਿੱਚ ਆਏ ਸੀ ਤਾਂ ਇਹ ਦਰਖਤ ਨਾਲ ਆਪਣਾ ਜਿਹੜਾ ਨੀਲਾ ਘੋੜਾ ਬੰਨਿਆ ਸੀਗਾ। ਤੇ ਇਹ ਅੱਜ ਵੀ ਉਵੇਂ ਆ ਦੇਖੋ, ਮਤਲਬ ਕਿ ਉਵੇਂ ਪਈ ਆ ਲੱਕੜਾਂ ਦੇ। ਤੇ ਆ ਉਵੇਂ ਇੱਕ ਘੋੜਾ ਬਣਾ ਕੇ ਰੱਖਿਆ ਹੈ ਉਸ ਕਲਰ ਦਾ ਉਵੇਂ ਹੀ। ਤੇ ਆ ਇਦਾਂ ਦਾ ਉੱਪਰ ਜਾਲ ਜਿਹਾ ਮਤਲਬ ਕਿ ਸੰਭਾਲਿਆ ਹੋਇਆ ਵਾ ਵੀ ਉੱਪਰੋਂ ਕੁਛ ਡਿੱਗੇ ਨਾ। ਤੇ ਇੱਧਰ ਇੱਕ ਹੋਰ ਵੀ ਚੀਜ਼ ਹੈਗੀ ਆ, ਆਪਾਂ ਅੱਗੇ ਵੀ ਆਏ ਆ ਪਰ ਆਹ ਚੀਜ਼ ਮੈਂ ਉਦੋਂ ਸ਼ਾਇਦ ਮਿਸ ਕਰ ਗਿਆ ਸੀਗਾ। ਇੱਥੇ ਲਿਖਿਆ ਆ, ਗੁਰੂ ਗੋਬਿੰਦ ਸਿੰਘ ਜੀ ਦੇ ਮਹਾਰਾਜ ਦੇ ਨੇਜੇ ਨਾਲ ਫੁੱਟੇ ਸੋਮੇ ਦਾ ਜਲ ਛਕੋ ਜੀ। ਇੱਥੇ ਜਲ ਛਕੋ, ਹੱਥ ਧੋਣਾ ਮਨਾ ਹੈ। ਤੇ ਇਹ ਜਲ ਤੁਸੀਂ ਛਕਦੇ ਹੋ, ਛਕ ਸਕਦੇ ਹੋ। ਤੇ ਇੱਥੇ ਕਦੇ ਵੀ ਨੇਜੇ ਨਾਲ ਜਿਹੜਾ ਸੋਮਾ ਫੁੱਟਿਆ ਸੀਗਾ ਜਲ, ਉਹ ਜਲ ਆ ਇਹ ਹਜੇ ਵੀ। ਤੇ ਇਦਾਂ ਦੀ ਗੱਲਬਾਤ ਆ। ਤੇ ਆਪਾਂ ਹੁਣ ਪ੍ਰਸ਼ਾਦਾ ਪਾਣੀ ਛਕ ਲਈਏ ਤੇ ਫਿਰ ਆਪਾਂ ਚਾਲੇ ਪਾਉਂਦੇ ਆ ਜੀ ਘਰ ਨੂੰ। ਤੇ ਇਹ ਸੀ ਗੁਰਦੁਆਰਾ ਸਾਹਿਬ ਦਾ ਇਤਿਹਾਸ। ਲਓ ਜੀ, ਆ ਗਏ ਆਪਾਂ ਆਪਣੇ ਸਾਈਕਲ ਕੋਲੇ ਤੇ ਜੁੱਤੀ ਪਾ ਕੇ ਆਪਾਂ ਪਾਈਏ ਘਰਾਂ ਨੂੰ ਚਾਲੇ। ਆ ਫਲਾਹੀ ਸਾਹਿਬ ਤੋਂ ਆ ਰਹੇ ਸੀਗੇ, ਇੱਥੇ
गुरु शिक्षक मेरी माता जो आज मेरे बीच में नहीं है, लेकिन आज भी मैं उनकी कहना जीवन की नहीं भूली कि उन्होंने ही मुझे मेरे हाथों को पकड़कर कलम के साथ मुझे लिखना सिखाया।
ਅੰਕਲ ਮਿਲੇ ਨੇ, ਸ਼ਹਿਦ ਵੇਚਦੇ ਨੇ ਇੱਥੇ। ਆ ਮੈਂ ਰੇਡੂਆ ਪੁੱਛਿਆ ਅੰਕਲ, ਮੈਂ ਚੱਲਦਾ? ਕਹਿੰਦੇ ਚੱਲਦਾ, ਜਦੀ ਚਲਾਤਾ।
माँ बोलना सिखाती है, चलना सिखाती है, लेकिन मेरी माँ ने मुझे एक शिक्षिका के रूप में मुझे और मैं बहुत
ਕਿਆ ਬਾਤ ਹੈ। ਅੱਗੇ ਸੁਣਦੇ ਹੁੰਦੇ ਸੀਗੇ, ਅੱਗੇ ਰੇਡੂਏ ਜੀ ਮੁੱਲ ਵੀ ਲਿਆਉਣੇ, ਉਹ ਇੱਕ ਚੱਲੇ ਸੀਗੇ ਨਾ ਸੈੱਲਾਂ ਵਾਲੇ, ਬਿਜਲੀ ਵਾਲੇ ਵੀ।
ने जो क्लास में पहली बार ऐसे ही मैं
ਇਹ ਤਾਂ ਪੁਰਾਣਾ ਲੱਗਦਾ ਕਾਫੀ।
ਨਹੀਂ ਹੈ ਤਾਂ ਇਹ ਵੀ ਨਵੇਂ ਹੀ।
आगे बढ़ती रही और
ਅੱਛਾ।
ਜੇ ਆਪਾਂ ਸੁਣਨ ਦੇ ਵਿੱਚ ਆਈਏ, ਇਹ ਕਹਿੰਦੇ ਅੰਗਰੇਜ਼ਾਂ ਦੇ ਰਾਜ ਵੇਲੇ ਪਹਿਲਾਂ ਪੰਚਾਇਤ ਨੂੰ ਦਿੰਦੇ ਸੀ ਐਡੇ ਐਡੇ।
आज मैं जो कुछ भी हूँ मेरे पिताजी की बदौलत हूँ, क्योंकि हर घर में मैं कहूंगी गुरु
ਅੱਛਾ।
ਜਿਹੜੀ ਮੈਂ ਦੇਖੇ ਨਹੀਂ, ਮੈਂ ਇਹਦੇ ਵਿੱਚ ਸਾਰਾ ਇਤਿਹਾਸ ਦੱਸਦੇ ਨੇ।
हमारे माता पिता हैं प्रथम। उसके बाद हम
ਠੀਕ ਹੈ।
ਇਹਨੂੰ ਚੱਲਦੇ ਨੂੰ 90 ਸਾਲ ਹੋ ਗਏ।
औपचारिक शिक्षा के लिए स्कूल कॉलेज जाते हैं, जहाँ पे लेकिन
ਅੱਛਾ।
ਰੇਡੀਓ ਜਿਹੜੀ ਕਾਢ ਕੱਢੀ ਸੀ ਅੰਗਰੇਜ਼ਾਂ ਨੇ, 90 ਸਾਲ ਹੋ ਗਏ।
औपचारिक शिक्षा तो स्कूल कॉलेज तक रह जाती है, उसके बाद
ਅੱਛਾ, ਯਾਨੀ ਜਿਹੜਾ ਰੇਡੂਆ ਆਇਆ ਵਾ, 90 ਸਾਲ ਹੋ ਗਏ ਉਹਨੂੰ। ਇਹਦੇ ਵਿੱਚ ਬਲੂਟੁੱਥ ਵੀ ਆ ਨਾ ਮੈਨੂੰ ਲੱਗਦਾ ਰੇ।
ਹਾਂ,
काम आता है।
ਹਾਂ।
उसके लिए मेरे बहुत बड़े
ਹਾਂ, ਮੈਮਰੀ ਕਾਰਡ। ਤੇ ਆਹ ਕੀ ਚੀਜ਼ ਆ?
वो भी शिक्षिका रही है, मेरी सलाहकार
ਦਵਾਈ।
ਅੱਛਾ, ਦਵਾਈ।
है और इन्हीं की बदौलत बढ़ रही हूँ।
ਅੱਛਾ, ਦਵਾਈਆਂ ਵੀ ਬਣਾਉਂਦੇ ਹੋ?
ਹਾਂ, ਦੋ ਕੁ ਬਣਾਉਂਦੇ ਆਪਾਂ, ਦੱਸ ਵੀ ਦਿੰਦੇ ਆ, ਤੁਸੀਂ ਵੀ ਬਣਾ ਸਕਦੇ ਹੋ।
ਠੀਕ ਹੈ ਜੀ, ਠੀਕ ਆ।
ਇਹ ਨਹੀਂ ਹੈਗਾ ਵੀ ਮੇਰੇ ਕੋਲ ਲੈ ਜਾਓ।
ਹਾਂਜੀ, ਹਾਂਜੀ। ਹਾਂ, ਨਹੀਂ ਨਹੀਂ, ਠੀਕ ਆ।
ਆਪਾਂ ਕਹਿੰਦੇ ਆ ਵੀ ਕਿਸੇ ਦਾ ਭਲਾ ਹੋ ਜੇ, ਬੁਰਾ ਨਾ ਹੋਵੇ। ਆਹ ਖਾਂਸੀ ਤੋਂ ਦਵਾਈ ਮੈਂ ਬਣਾ ਦਿੰਦਾ।
ਠੀਕ ਹੈ ਜੀ।
ਦੱਸ ਵੀ ਦਿੰਦਾ।
ਠੀਕ ਹੈ ਜੀ।
ਟ੍ਰੇਨਿੰਗ ਲਈ ਸੀ ਯੂਨੀਵਰਸਿਟੀ ਦੇ ਵਿੱਚੋਂ।
ਅੱਛਾ ਜੀ।
ਲੁਧਿਆਣੇ।
ਠੀਕ ਹੈ ਜੀ।
ਫਿਰ ਜਾਣੀ ਆਪਾਂ 30 ਡੱਬਿਆਂ ਤੋਂ ਸਟਾਰਟ ਕਰਕੇ ਅੱਜ ਆਪਣੇ ਕੋਲ 2000 ਪੇਟੀ ਹੈ।
ਇੱਥੇ ਹੀ ਆ ਸਾਰੀ 2000 ਪੇਟੀ?
ਹੁਣ ਇੱਥੇ ਹੈ ਨਹੀਂ। ਦੇਖੋ ਵੀ ਪੰਜਾਬ ਦੇ ਵਿੱਚ ਕੋਈ ਫੁੱਲਾਂ ਵਾਲੀ ਖੇਤੀ ਨਹੀਂ ਬੀਜਦਾ।
ਅੱਛਾ।
ਆਹ ਤੁਹਾਡੇ ਸਾਹਮਣੇ ਜਿਹੜਾ ਝੋਨਾ ਜਿਹਦਾ, ਜਿਵੇਂ ਬਾਹਰਲੀਆਂ ਸਟੇਟਾਂ ਨੇ, ਯੂਪੀ ਆ, ਰਾਜਸਥਾਨ ਹੈ, ਹੁਣ ਆਪਣੀ ਮੱਕੀ ਰਾਜਸਥਾਨ ਚ ਲਾਈ ਹੋਈ ਆ, ਉੱਥੇ ਕਪਾਹ ਵੀ ਆ, ਨਰਮਾ ਵੀ ਆ, ਸੋਇਆਬੀਨ ਵੀ ਹੈ, ਉੱਥੇ ਤਿਲਾਂ ਦੀ ਖੇਤੀ ਵੀ ਹੈਗੀ ਆ, ਉੱਥੇ ਦੇਸੀ ਬੇਰੀ ਵੀ ਹੈਗੀ ਆ।
ਠੀਕ ਹੈ ਜੀ।
ਤੁਸੀਂ ਕਿਤੇ ਦੇਖੀ ਹੋਣੀ ਆ ਪਹਿਲਾਂ ਛੋਟੇ ਛੋਟੇ ਬੇਰਾਂ ਵਾਲੀ।
ਹਾਂ, ਮੈਂ ਉਧਰ ਗਿਆ ਵਾ ਆਪਣੇ ਏਰੀਏ 'ਚ ਉਧਰ। ਉਧਰ ਮੈਂ ਸਾਰੇ ਘੁੰਮਿਆ ਹੋਇਆ ਤਕਰੀਬਨ ਰਾਜਸਥਾਨ, ਗੰਗਾ ਨਗਰ, ਬੀਕਾਨੇਰ, ਹਨੂਮਾਨਗੜ੍ਹ, ਜੈਸਲਮੇਰ ਆ ਗਿਆ ਇਲਾਕਾ ਅੱਗੇ।
ਵੀ ਜਾਣੀ ਆ ਉੱਥੇ ਆਪਣੀ ਮੱਕੀ ਨੂੰ ਗਈ ਨੂੰ ਮਹੀਨਾ।
ਫਿਰ ਇੱਥੇ ਹੀ ਰਹਿੰਦੇ, ਇੱਥੇ ਰਹਿੰਦਾ ਕੋਈ?
ਨਹੀਂ, ਇੱਥੇ ਪਹਿਲਾਂ ਰਹਿੰਦੇ ਸੀ, 9-10 ਸਾਲ ਰਹੇ ਆ, ਹੁਣ ਉਹ ਆਪਾਂ ਘਰ ਲੈ ਲਿਆ।
ਅੱਛਾ, ਉਹ ਸਾਹਮਣੇ ਘਰ ਆ?
ਨਹੀਂ, ਲਿਆ ਤਾਂ ਮਾਲਕ ਤਾਂ ਕੋਈ ਹੋਰ ਹੈ।
ਅੱਛਾ, ਅੱਛਾ, ਵੀ ਉੱਥੇ ਰਹਿੰਦੇ ਜਾਣ ਦੇ।
ਹਾਂ, ਸੰਭਾਲ ਵਾਸਤੇ।
ਠੀਕ ਆ, ਠੀਕ ਆ।
ਅਗਲਾ ਕਹਿੰਦਾ ਵੀ ਵਿੱਚ ਬੰਦਾ ਬੈਠਾ ਜਾਂ ਵਫਾਦਾਰ ਰਹੂ, ਕੋਈ ਨਫਾ ਨੁਕਸਾਨ ਤੋਂ ਸੋਚੂਗਾ।
ਹਾਂਜੀ, ਹਾਂਜੀ, ਹਾਂਜੀ।
को और उच्च बनाने के लिए
ਸਾਨੂੰ ਪਤਾ ਵੀ ਕਿਹੜੇ ਮਹੀਨੇ ਚ ਨਿਕਲਦਾ ਹੈ, ਕਿਹੜੇ ਚ ਨਹੀਂ ਨਿਕਲਦਾ।
ਹਾਂ।
ਮੈਂ ਭਾਈ ਮੈਂ ਤਾਂ
ਨਹੀਂ, ਗੜਬੜ ਕਰਦੇ ਨੇ, ਗੜਬੜ ਕਰਦੇ ਨੇ।
ਯਾਰ ਲੈ ਕੇ ਰੁਪਈਏ ਡੰਡੀ ਕਮਾਂਗੇ। ਉਹਨਾਂ ਨੇ ਕਿਹੜਾ ਕੋਈ ਡਰੈਸ ਲਿਆ ਆਪਾਂ ਤੋਂ।
ਬਿਲਕੁਲ, ਬਿਲਕੁਲ। ਆਹ ਨਾਲੇ ਕੀੜੀਆਂ ਵੀ ਐ ਦੂਰੋਂ ਚੁੰਬੜਦੀਆਂ ਦੇਖੋ ਆ ਕੇ, ਹਨਾ?
ਨਹੀਂ, ਕੀੜੀਆਂ ਵਿੱਚ ਤਾਂ ਨੀ ਦਾਖਲ ਹੁੰਦੀਆਂ।
ਨਾ ਨਾ, ਉਦਾਂ ਵੀ ਮਿੱਠੇ ਨੂੰ ਪੈਂਦੀਆਂ ਨੇ।
ਆਹ ਦੇਖ ਲਓ, ਆਪਾਂ ਪੂਰੀਆਂ ਨਵੀਆਂ ਸ਼ੀਸ਼ੀਆਂ ਦਾ ਪੈਕ ਕਰਦੇ ਆ। ਵਿੱਚ ਨਹੀਂ ਦਾਖਲ ਹੁੰਦੀਆਂ, ਬਾਹਰ ਤਾਂ ਦੇਖੋ ਜੰਗਲ ਹੈ, ਤੁਰੀਆਂ ਫਿਰਦੀਆਂ ਨੇ।
ਹਾਂ, ਚਲੋ, ਹਾਂ, ਫਿਰ ਨਹੀਂ, ਵੈਸੇ ਗੱਲ ਕਰਦਾ ਵੀ ਮਿੱਠੇ ਕਰਕੇ ਆਉਂਦੀਆਂ ਹੋਣਗੀਆਂ।
ਇਹ ਜਿਹੜੀ ਕੀੜੀ ਹੈ, ਇਹਦੀਆਂ ਸੁੰਘਣੀਆਂ ਜਿਹੜੀਆਂ ਨਾਸਾਂ ਨੇ।
ਹਾਂ, ਵੀ ਉਹ ਤਾਂ ਹੀ, ਹਾਂ, ਵੀ ਤਾਂ ਹੀ ਵੀ ਉਹ ਲਾਈਨ 'ਚ ਜਾਂਦੀਆਂ ਨੇ। ਹਾਂ।
ਤੁਸੀਂ ਮੂਹਰੇ ਦੇਖ ਲਓ, ਆਹ ਕੀੜੀ ਫਿਰਦੀ ਹੈ, ਮੂਹਰੇ ਕੋਈ ਚੀਜ਼ ਧਰ ਦਿਓ, ਟੱਕਰ ਮਾਰੂ ਉਹਦੇ ਵਿੱਚ। ਜੇ ਇਹਨੂੰ ਦੀਂਹਦਾ ਹੋਵੇ, ਟੱਕਰ ਕਿਉਂ ਮਾਰੂ ਇਹ? ਕੀੜਾ ਹੋਇਆ ਕੀੜੀ ਹੋਈ। ਕੋ ਮੈਂ ਅਨਪੜ੍ਹ ਬੰਦਾ, ਰੇਡੀਓ ਦੇ ਵਿੱਚ ਸਾਰੀਆਂ ਚੀਜ਼ਾਂ
ਹਾਂ, ਪਤਾ, ਉਹ ਦੱਸ ਦਿੰਦੇ ਨੇ, ਹਾਂ, ਕਿਉਂਕਿ ਇਹਦੇ ਵਿੱਚ ਵੀ ਸਾਰੀ ਅਪਡੇਟ ਪਹਿਲਾਂ ਆਉਂਦੀ ਆ।
ਜਿਹੜੇ ਇਹਨੂੰ ਪ੍ਰੋਗਰਾਮ ਕੋਈ ਪੇਸ਼ ਕਰਦੇ ਨੇ, ਪੜ੍ਹੇ ਲਿਖੇ ਇਨਸਾਨ ਹੀ ਕਰਦੇ ਨੇ, ਵਿਚਾਰ ਕੇ ਜਿਹੜੀ ਗੱਲ ਸੰਬੋਧਨ ਕਰਨੀ ਸਾਰੀ ਦੁਨੀਆ ਦੇ ਵਿੱਚ।
ਕੋਈ ਗੱਲ ਨਹੀਂ, ਜ਼ਰੂਰ ਮੈਂ ਕਿਸੇ ਦਿਨ ਸਪੈਸ਼ਲ ਆਪਾਂ ਮਾਰਾਂਗੇ ਗੇੜਾ ਨਾ। ਧੰਨਵਾਦ। ਉੱਥੇ ਨਹਿਰ ਤੇ ਜਿਹੜੇ ਢੋਲ ਜਿਹੇ ਵੱਜਦੇ ਸੀਗੇ ਗੁਰਦੁਆਰਾ ਸਾਹਿਬ ਦੇ ਮੂਹਰੇ, ਉੱਥੇ ਮੈਂ ਵੀਡੀਓ ਪਹਿਲਾਂ ਬਣਾਉਣ ਲੱਗਿਆ, ਫਿਰ ਉੱਥੇ ਨਾ ਨਹਿਰ 'ਚ ਨਹਾਈ ਨੂਈ ਜਾਂਦੇ ਸੀਗੇ, ਵਿੱਚ ਹੋਲੀ ਜਿਹੀ ਖੇਡੀ ਜਾਂਦੇ ਸੀਗੇ, ਫਿਰ ਆਪਾਂ ਬਣਾਈ ਨਹੀਂ ਵੀਡੀਓ ਉੱਥੇ।
ਤੇ ਆਪਾਂ ਹੁਣ ਚੱਲਦੇ ਹਾਂ ਘਰ ਨੂੰ। ਇੱਥੋਂ ਆਪਣਾ ਪਿੰਡ ਹੈਗਾ 10 10 11 ਕਿਲੋਮੀਟਰ ਹੋਊਗਾ। ਉਹੀ 20 25 ਦੇ 25 ਕੁ ਕਿਲੋਮੀਟਰ ਦੇ ਵਿੱਚ ਵਿੱਚ ਅੱਜ ਦੀ ਰਾਈਡ ਆਪਣੀ ਰਹੂਗੀ। ਤੇ ਵੀਡੀਓ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਨਵੇਂ ਆਏ ਨੇ ਵੀਰ ਭਾਈ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਘੰਟੀ ਵਾਲਾ ਬਟਨ ਹੁੰਦਾ, ਉਹ ਜ਼ਰੂਰ ਦੱਬ ਲਿਆ ਕਰੋ, ਕਿਉਂਕਿ ਫਿਰ ਜਦੋਂ ਵੀਡੀਓ ਆਉਂਦੀ ਆ, ਫਿਰ ਉਹ ਸਭ ਤੋਂ ਪਹਿਲਾਂ ਤੁਹਾਨੂੰ ਨੋਟੀਫਿਕੇਸ਼ਨ ਮਿਲਦਾ ਉਹਦਾ। ਲਾਈਕ, ਕਮੈਂਟ, ਸ਼ੇਅਰ ਵੀ ਆਪਣੇ ਦੋਸਤ, ਮਿੱਤਰਾਂ, ਰਿਸ਼ਤੇਦਾਰਾਂ ਨੂੰ ਭੇਜ ਦਿਆ ਕਰੋ WhatsApp ਤੇ। ਤੇ ਜੁੜੇ ਰਹੋ ਜੀ, ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਵਿੱਚ। ਕੁਛ ਸ਼ਾਟ ਲਵਾਂਗੇ ਰਸਤੇ ਵਿੱਚ, ਤੁਸੀਂ ਉਹਦਾ ਇੰਜੋਏ ਕਰੋ। ਮਿਲਦੇ ਹਾਂ ਜੀ ਨਵੀਂ ਵੀਡੀਓ ਵਿੱਚ। ਰੱਬ ਰਾਖਾ, ਸਤਿ ਸ੍ਰੀ ਅਕਾਲ।